ਪਰਮ ਸਤਿਕਾਰਯੋਗ ਮਹੱਲਾ ਕੋਟ ਰਾਮਦਾਸ ਦੇ ਸਤਿਕਾਰਯੋਗ ਵੀਰੋ, ਸਤਿਕਾਰਯੋਗ ਬਜ਼ੁਰਗ ਭੈਣ ਭਰਾ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਕਿਉਂਕਿ ਮੇਰੇ ਪਿਤਾ ਜੀ ਸਹੂੰਗੜਾ ਸਾਹਿਬ ਅਕਸਰ ਇਹ ਗੱਲ ਕਿਹਾ ਕਰਦੇ ਸੀ ਵੀ ਜਿਹੜਾ ਜਨਮ ਦਿਨ ਹੈ, ਜਨਮ ਮਹਾਨ ਨਹੀਂ ਹੁੰਦਾ, ਮੌਤ ਮਹਾਨ ਹੁੰਦੀ ਆ। ਕਿਉਂਕਿ ਅਸਲੀ ਜਿਹੜਾ ਕੰਮ ਹੈ, ਉਹ ਬੰਦਾ ਜਿੱਥੇ ਇਨਸਾਨ ਛੱਡ ਕੇ ਜਾਂਦਾ ਆ, ਉਹ ਕਹਾਣੀ ਉੱਥੋਂ ਸ਼ੁਰੂ ਹੁੰਦੀ ਆ। ਕਿਉਂਕਿ ਬਾਣੀ ਦਾ ਫਰਮਾਨ ਹੈ ਵੀ ਮਾਣੂ ਘੱਲੈ ਉੱਠੀ ਚੱਲੈ, ਸਾਧ ਨਹੀਂ ਅਵੈਹੀ ਗੱਲੈ। ਬਾਣੀ ਕਹਿੰਦੀ ਆ ਵੀ ਆਪਾਂ ਜੰਮੀ ਜਾਂਦੇ ਆ, ਮਰੀ ਜਾਂਦੇ ਆ, ਇਹ ਕੋਈ ਸਵਾਦ ਦੀ ਗੱਲ ਨਹੀਂ। ਜੇ ਜ਼ਿੰਦਗੀ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪੈੜ ਨਹੀਂ ਛੱਡੀ, ਜੇ ਕੋਈ ਸਮਾਜ ਨੂੰ ਕੋਈ ਸੇਧ ਨਹੀਂ ਦਿੱਤੀ, ਤੇ ਫਿਰ ਤੁਹਾਡਾ ਜੀਵਨ ਦੇ ਵਿੱਚ ਦੁਨੀਆ ਦੇ ਉੱਤੇ ਆਇਆਂ ਦਾ ਕੋਈ ਫਾਇਦਾ ਨਹੀਂ, ਜਿਹੇ ਆਏ ਜਾਂ ਜਿਹੇ ਨਹੀਂ ਆਏ, ਉਹ ਇੱਕ ਗੱਲ ਹੈ। ਕਿਉਂਕਿ ਜਨਮ ਦਿਨ ਮਨਾਉਣਾ, ਜਨਮ ਦਿਨ ਮਨਾਉਣਾ ਇਹ ਇਕੱਲਾ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਦੇ ਨਾਲ ਜਿਹੜਾ ਇਨਸਾਫ ਨਹੀਂ ਆ, ਕਿਉਂਕਿ ਸੰਕਲਪ ਲੈਣਾ ਪੈਂਦਾ ਆ। ਸੰਕਲਪ, ਉਹ ਸੰਕਲਪ ਜਿਹੜਾ ਸੰਕਲਪ 1916 ਦੇ ਵਿੱਚ ਡਾਕਟਰ ਅੰਬੇਡਕਰ ਨੇ ਲਿਆ ਸੀ ਵੀ ਜੇ ਮੈਂ ਇਸ ਸਮਾਜ ਦੀਆਂ ਗੁਲਾਮੀ ਦੀਆਂ ਬੇੜੀਆਂ ਜਿਹੜੀਆਂ ਨਾ ਮੈਂ ਕੱਟ ਸਕਿਆ, ਤਾਂ ਮੈਂ ਆਪਣੇ ਆਪ ਨੂੰ ਗੋਲੀ ਮਾਰ ਕੇ ਜਿਹੜਾ ਮਰ ਜਾਵਾਂਗਾ, ਮੈਂ ਜੀਵਾਂਗਾ ਨਹੀਂ। ਇਹ ਡਾਕਟਰ ਅੰਬੇਡਕਰ ਨੇ ਗੱਲ ਕਹੀ ਸੀ। ਉਹਨੇ ਸੰਕਲਪ ਲਿਆ ਸੀ ਸਾਡੀਆਂ ਗੁਲਾਮੀ ਦੀਆਂ ਬੇੜੀਆਂ ਕੱਟਣ ਦੇ ਲਈ। ਤੇ ਅਸੀਂ ਅੱਜ ਸੰਕਲਪ ਲੈ ਰਹੇ ਹਾਂ। ਅਸੀਂ ਡਾਕਟਰ ਅੰਬੇਡਕਰ ਦੇ ਵਿਚਾਰ ਦੇ ਵੱਲ ਝਾਤੀ ਮਾਰ ਕੇ ਦੇਖੀਏ, ਅਸੀਂ ਸਤਿਗੁਰ ਰਵਿਦਾਸ ਦੇ ਵਿਚਾਰ ਵੱਲ ਝਾਤੀ ਮਾਰ ਕੇ ਦੇਖੀਏ, ਕੀ ਅੱਜ ਅਸੀਂ ਉਹਨਾਂ ਦੇ ਵਿਚਾਰ ਦੇ ਨਾਲ ਕਿਤੇ ਮੇਲ ਖਾਂਦੇ ਹਾਂ ਕਿ ਨਹੀਂ ਖਾਂਦੇ? ਦੱਸੋ ਮੈਨੂੰ। ਕਿਉਂਕਿ ਇਹ ਜਿਹੜੀ ਵਿਚਾਰਧਾਰਾ ਆ, ਇਹ ਦੋ ਤਰ੍ਹਾਂ ਦੀ ਵਿਚਾਰਧਾਰਾ ਆ, ਇੱਕ ਮਾਨਵਤਾਵਾਦੀ ਵਿਚਾਰਧਾਰਾ, ਇੱਕ ਗੈਰ ਮਾਨਵਤਾਵਾਦੀ ਵਿਚਾਰਧਾਰਾ। ਤੇ ਜਿਹੜੀ ਮਾਨਵਤਾਵਾਦੀ ਵਿਚਾਰਧਾਰਾ ਆ, ਉਹ ਦੇਸ਼ ਦੇ ਬ੍ਰਾਹਮਣ ਲੋਕਾਂ ਕੋਲ ਆ, ਜਿਹੜੇ ਬ੍ਰਾਹਮਣਵਾਦੀ ਲੋਕ ਜਿਨ੍ਹਾਂ ਨੇ ਹਜ਼ਾਰਾਂ ਸਾਲ ਜਿਹੜਾ ਪਸ਼ੂਆਂ ਵਰਗੀ ਜ਼ਿੰਦਗੀ ਜੀਣ ਦੇ ਉੱਤੇ ਜਿਹੜਾ ਆ ਉਹ ਮਜਬੂਰ ਕਰ ਰੱਖਿਆ, ਜਿਨ੍ਹਾਂ ਨੇ ਸਾਨੂੰ ਬੰਦੇ ਨਹੀਂ ਤਸਲੀਮ ਕੀਤਾ। ਸਾਨੂੰ ਬੰਦੇ ਤਸਲੀਮ ਕੀਤਾ 26 ਜਨਵਰੀ 1950 ਜਦੋਂ ਸੰਵਿਧਾਨ ਲਾਗੂ ਹੋਇਆ, ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੀਤਾ ਵੀ ਇਹ ਵੀ ਇਨਸਾਨ ਆ, ਇਹਨਾਂ ਨਾਲ ਵੀ ਇਨਸਾਨਾਂ ਵਾਲਾ ਜਿਹੜਾ ਆ ਉਹ ਵਿਵਹਾਰ ਹੋਣਾ ਚਾਹੀਦਾ ਆ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਜੀਂਦੇ ਜੀ ਸਭ ਤੋਂ ਵੱਧ ਜਿਨ੍ਹਾਂ ਦਾ ਅਪਮਾਨ ਹੋਇਆ, ਜਿਨ੍ਹਾਂ ਨੇ ਸਭ ਤੋਂ ਵੱਧ ਜਿਹੜੀ ਆ ਉਹ ਸਾਡੇ ਸਮਾਜ ਦੀ ਖਾਤਰ, ਸਾਡੇ ਲਈ ਉਹ ਜਿਹੜਾ ਆ ਉਹਨੀ ਅਪਮਾਨ ਵੀ ਉਹਨਾਂ ਨੇ ਸਹਿਆ, ਪਰ ਉਹ ਟਿਕ ਕੇ ਨਹੀਂ ਬੈਠੇ। ਲੋਕੋ, ਇਹ ਗੱਲ ਸਾਨੂੰ ਸਮਾਜ ਦੇ ਲੋਕਾਂ ਨੂੰ ਵੀ ਸਮਝਣੀ ਪਏਗੀ, ਕਿਉਂਕਿ ਗੁਰੂ ਨਾਨਕ ਸਾਹਿਬ ਬਾਣੀ ਦੇ ਵਿੱਚ ਕਹਿੰਦੇ ਆ, ਜਿਸ ਹੱਥ ਜੋਰ ਕਰ ਦੇਖੇ ਸੋਈ, ਨਾਨਕ ਉੱਤਮ ਨੀਚ ਨਾ ਕੋਈ। ਇਹ ਗੱਲ ਗੁਰੂ ਸਾਹਿਬ ਨੇ ਕਹੀ ਆ ਵੀ ਜ਼ੋਰ ਕੱਲਾ ਡਾਢਾ ਨਹੀਂ ਕਰ ਸਕਦਾ, ਜ਼ੋਰ ਜਿਹੜਾ ਆ ਉਹ ਕੱਲਾ ਜਰਵਾਣਾ ਨਹੀਂ ਕਰ ਸਕਦਾ, ਜ਼ੋਰ ਜਿਹੜਾ ਆ ਉਹ ਆਮ ਬੰਦਾ, ਕੋਈ ਆਮ ਜਿਹੜਾ ਗਰੀਬ ਵੀ ਕਰ ਸਕਦਾ ਆ, ਜੇ ਆਈ ਤੇ ਆ ਜਾਵੇ। ਕਰਕੇ ਦਿਖਾਇਆ। ਜਿਹੜੀ ਭੀਮਾ ਕੋਰੇਗਾਂਵ ਦੀ ਲੜਾਈ ਆ, ਜਿਹੜੀ 1818 ਦੇ ਵਿੱਚ ਤੁਹਾਡੇ 500 ਭਰਾਵਾਂ ਨੇ ਜਿਹੜੀਆਂ ਪੇਸ਼ਵਾ ਬਾਜੀ ਰਾਓ ਦੀਆਂ ਜਿਹੜੀਆਂ ਫੌਜਾਂ ਨੂੰ ਧੂੜ ਚਟਾਈ ਆ, ਜਦੋਂ ਸਾਡੇ ਗਲਾਂ ਦੇ ਵਿੱਚੋਂ ਕੁੱਜੇ ਤੇ ਲੱਕਾਂ ਤੋਂ ਛਾਪੇ ਲੱਥੇ ਆ, ਉਹ 500 ਬੰਦੇ ਨੇ ਜਿਹੜਾ ਆ ਉਹ ਸਾਰਿਆਂ ਨੂੰ ਵਾਹਣੋ ਵਾਹਣੀ ਪਾ ਲਿਆ। ਇਹ ਲੜਾਈਆਂ ਆ, ਇਹ ਅਣਖ ਦੀ, ਇਹ ਜਿਹੜੀ ਆ ਮਾਣ ਸਨਮਾਨ ਦੀ ਲੜਾਈ ਆ। ਇਹ ਸਾਨੂੰ ਆਪਣੇ ਦੇਸ਼ ਦੇ ਵਿੱਚ ਜਿਹੜਾ ਮਾਣ ਸਨਮਾਨ ਦੇ ਨਾਲ ਰਹਿਣ ਦੇ ਲਈ ਸਾਨੂੰ ਸੰਘਰਸ਼ ਕਰਨਾ ਪੈ ਰਿਹਾ। ਇਹ ਬਦਕਿਸਮਤੀ ਆ, ਕਿਉਂਕਿ ਬਾਬਾ ਸਾਹਿਬ ਵੀ ਅਕਸਰ ਇਹ ਗੱਲ ਕਿਹਾ ਕਰਦੇ ਸੀ ਵੀ ਤੁਸੀਂ ਰੋਟੀ, ਕੱਪੜਾ, ਇਹ ਸਭ ਕੁਝ ਖਰੀਦ ਸਕਦੇ ਆ, ਪਰ ਤੁਹਾਨੂੰ ਇੱਜ਼ਤ ਜਿਹੜੀ ਸੰਘਰਸ਼ ਵਾ, ਉਹ ਸੰਘਰਸ਼ ਦੇ ਨਾਲ ਹੀ ਤੁਹਾਨੂੰ ਜਿਹੜਾ ਮਾਨ ਸਨਮਾਨ ਮਿਲੇਗਾ, ਉੱਦਾਂ ਤੁਹਾਨੂੰ ਮਾਨ ਸਨਮਾਨ ਨਹੀਂ ਦੇਗਾ। ਅੱਜ ਝਾਤੀ ਮਾਰੀਏ, ਅੱਜ ਯੂਪੀ ਜਿਹੜੀ ਸਭ ਤੋਂ ਵੱਡੀ ਸਟੇਟ ਆ, 80 ਜ਼ਿਲ੍ਹੇ ਆ ਉੱਥੇ। ਅੱਜ ਉੱਥੇ ਜਾ ਕੇ ਦੇਖੋ ਕਿੱਦਾਂ ਜਿਹੜੀ ਆ ਉਹ ਹਾਹਾਕਾਰ ਮਚੀ ਪਈ ਆ, ਕਿੱਦਾਂ ਸਾਡੇ ਸਮਾਜ ਦੀਆਂ ਜਿਹੜੀਆਂ ਮਾਵਾਂ ਭੈਣਾਂ ਦੇ ਨਾਲ ਜਿਹੜੀ ਆ ਉਹਨਾਂ ਦੀ ਬੇਪਤੀ ਹੋ ਰਹੀ ਆ। ਕਿਉਂ? ਅੱਜ ਕੋਈ ਹਾਅ ਦਾ ਨਾਰਾ ਮਾਰਨੇ ਵਾਲਾ ਨਹੀਂ ਆ, ਕਿਉਂਕਿ ਮੇਰੇ ਪਿਤਾ ਜੀ ਅਕਸਰ ਇਹ ਗੱਲ ਕਿਹਾ ਕਰਦੇ ਸੀ ਵੀ ਇਹ ਵੋਟਾਂ ਵੂਟਾਂ ਦੀ ਲੜਾਈ ਨਹੀਂ, ਇਹ ਜਿਹੜੀ ਲੜਾਈ ਆ ਇਹ ਸਾਨੂੰ ਸਿਵਲ ਵਾਰ ਦੇ ਵੱਲ, ਸਾਨੂੰ ਵਰਗ ਸੰਘਰਸ਼ ਵੱਲ ਨੂੰ ਜਿਹੜੇ ਆ ਸਾਨੂੰ ਧੱਕਣ ਰਹੇ ਆ। ਜੇ ਗੱਲ ਲੜਾਈ ਦੀ ਆਈ, ਕਿਉਂਕਿ ਦੋ ਤਰ੍ਹਾਂ ਦੀ ਕ੍ਰਾਂਤੀ ਆ। ਬਾਬਾ ਸਾਹਿਬ ਅੰਬੇਡਕਰ ਨੂੰ ਵੀ ਪਤਾ ਸੀ ਵੀ ਜਿਹੜਾ ਮੇਰਾ ਸਮਾਜ ਉਹ ਮਰ ਨਹੀਂ ਸਕਦਾ, ਉਹ ਮਾਰ ਨਹੀਂ ਸਕਦਾ ਕਿਸੇ ਨੂੰ, ਉਹ ਆਪਣੇ ਭੈਣ ਭਾਈ ਨਹੀਂ ਮਰਵਾ ਸਕਦੇ। ਤੇ ਬਾਬਾ ਸਾਹਿਬ ਨੇ ਇੱਕ ਜਿਹੜਾ ਲੋਕਤੰਤਰਿਕ ਜਿਹੜਾ ਆ ਉਹ ਅਧਿਕਾਰ ਸਾਨੂੰ ਵੋਟ ਦਾ ਦਿੱਤਾ ਸੀ। ਤੇ ਬਾਬਾ ਸਾਹਿਬ ਨੂੰ ਉਸ ਵੇਲੇ ਦੇ ਲੋਕਾਂ ਨੇ ਇਹ ਜਿਹੜੀ ਆ ਬੋਲੀ ਮਾਰੀ ਸੀ ਵੀ ਡਾਕਟਰ ਅੰਬੇਡਕਰ, ਵੀ ਤੁਸੀਂ ਇਹਨਾਂ ਨੂੰ ਵੋਟ ਦਾ ਜਿਹੜਾ ਅਧਿਕਾਰ ਤਾਂ ਦੇ ਦਿੱਤਾ, ਪਰ ਅਸੀਂ ਇਹਨਾਂ ਨੂੰ ਵੋਟ ਜਿਹੜੀ ਆ ਉਹ ਕਾਸਟ ਹੀ ਨਹੀਂ ਕਰਨ ਦੇਣੀ, ਪਾਉਣ ਹੀ ਨਹੀਂ ਦੇਣੀ। ਤੇ ਬਾਬਾ ਸਾਹਿਬ ਨੇ ਕੱਲਾ ਵੋਟ ਦਾ ਤੁਹਾਨੂੰ ਜਿਹੜਾ ਆ ਉਹ ਹੱਕ ਨਹੀਂ ਲੈ ਕੇ ਦਿੱਤਾ, ਨਾਲ 6 ਫੁੱਟ ਦਾ ਜਿਹੜਾ ਪਰਦੇ ਦਾ ਪ੍ਰਬੰਧ ਵੀ ਕਰਕੇ ਦਿੱਤਾ ਵੀ ਤੁਸੀਂ ਜਿਹੜਾ ਉਹਦੇ ਮਗਰ ਜਾ ਕੇ ਜਿਹੜੀ ਆਪਣੀ ਮਰਜ਼ੀ ਦੇ ਨਾਲ ਆਪਣੀ ਜਿਹੜੀ ਆ ਕਿਸਮਤ ਦਾ ਫੈਸਲਾ ਕਰ ਸਕਦੇ ਹੋ। ਜੇ 6 ਫੁੱਟ ਦੇ ਪਰਦੇ ਦੇ ਪਿੱਛੇ ਜਾ ਕੇ ਵੀ ਜੇ ਤੁਹਾਡੀਆਂ ਲੱਤਾਂ ਨਾ ਭਾਰ ਚੱਲਣ ਜਾਂ ਤੁਸੀਂ ਸਹੀ ਗਲਤ ਦਾ ਫੈਸਲਾ ਨਾ ਕਰ ਸਕੋ, ਤਾਂ ਫਿਰ ਇਹਦੇ ਵਿੱਚ ਡਾਕਟਰ ਅੰਬੇਡਕਰ ਦਾ ਕਸੂਰ ਤਾਂ ਨਹੀਂ। ਇਹਦੇ ਵਿੱਚ ਫਿਰ ਡਾਕਟਰ ਅੰਬੇਡਕਰ ਦਾ ਤਾਂ ਨਹੀਂ ਕੋਈ ਕਸੂਰ, ਕਿਉਂਕਿ ਸਮਝਣਾ ਪਏਗਾ ਅੱਜ ਡਾਕਟਰ ਅੰਬੇਡਕਰ ਦੀ ਅਸੀਂ ਗੱਲ ਕਿਸ ਗੱਲ ਲਈ ਕਰ ਰਹੇ ਹਾਂ, ਕਿਉਂਕਿ ਡਾਕਟਰ ਅੰਬੇਡਕਰ ਤਾਂ ਮਹਾਰਾਸ਼ਟਰ ਵਿੱਚ ਪੈਦਾ ਹੋਏ ਆ। ਕਿਉਂਕਿ ਸਾਹਿਬ ਕਾਂਸ਼ੀ ਰਾਮ ਜੇ ਨਾ ਹੁੰਦੇ ਤਾਂ ਅੱਜ ਸਾਨੂੰ ਵੀ ਜਿਹੜਾ ਬਾਬਾ ਸਾਹਿਬ ਬਾਰੇ ਕੁਛ ਨਾ ਪਤਾ ਹੁੰਦਾ। ਉਹ ਇਨਸਾਨ ਨੇ ਜਿਹੜੀ ਆ ਉਹ ਆਪਣੀ ਹਸਤੀ ਨੂੰ ਮਿਟਾ ਕੇ ਜੰਮੂ ਕਸ਼ਮੀਰ ਲਾ ਕੰਨਿਆ ਕੁਮਾਰੀ ਤੱਕ ਜਿਹੜਾ ਲੋਕਾਂ ਨੂੰ ਘਰ ਘਰ ਜਾ ਕੇ ਹੋਕਾ ਦਿੱਤਾ ਵੀ ਉਹ ਮੇਰੇ ਸਮਾਜ ਦੇ ਲੋਕੋ, ਵੀ ਤੁਹਾਡੀ ਗੁਲਾਮੀ ਦੀਆਂ ਬੇੜੀਆਂ ਕੱਟਣ ਵਾਲਾ ਕੋਟ ਪੈਂਟ ਨਕਟਾਈ ਵਾਲਾ ਬਾਬਾ ਆ। ਇਹ ਸਾਹਿਬ ਕਾਂਸ਼ੀ ਰਾਮ ਦੀ ਬਦੌਲਤ ਹੋਇਆ, ਕਿਉਂਕਿ ਬਾਬਾ ਸਾਹਿਬ ਦੇ ਦੁਨੀਆ ਤੋਂ ਜਾਣ ਤੋਂ ਮਗਰੋਂ ਜਿਸ ਭਾਰਤ ਰਤਨ ਦੀ ਗੱਲ ਕਰਦੇ ਆ, ਉਹਨਾਂ ਨੂੰ 34 ਸਾਲ ਮਗਰੋਂ ਜਿਹੜਾ ਭਾਰਤ ਰਤਨ ਦਾ ਅਵਾਰਡ ਮਿਲਿਆ, ਉਹ ਵੀ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਦਾ ਸਿੱਟਾ ਆ। ਇਹ ਆ ਵਿਤਕਰਾ, ਇਹ ਆ ਜਿਹੜੀ ਮਾਨਸਿਕ ਜਿਹੜੀ ਗੁਲਾਮੀ, ਜਿਹੜੀ ਜਾਤੀ ਪ੍ਰਥਾ ਵਰਨ ਵਿਵਸਥਾ ਆ ਇਸ ਦੇਸ਼ ਦੀ। ਅੱਜ ਅਸੀਂ ਸੋਹਣੇ ਕੱਪੜਿਆਂ ਦੇ ਵਿੱਚ ਅੱਜ ਸਿਰ ਜੋੜ ਕੇ ਬੈਠੇ ਆ, ਇਹ ਕਿਸੇ ਹੋਰ ਦੀ ਕਿਸੇ ਦੀ ਦੇਣ ਨਹੀਂ, ਇਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਰੂਪ ਦੇ ਵਿੱਚ ਜਿਹੜੀ ਰਾਜਨੀਤਿਕ ਜਿਹੜੀ ਬਰਾਬਰਤਾ ਆ, ਇਹ ਉਹ ਅੱਜ ਅਸੀਂ ਮਾਣ ਰਹੇ। ਤੇ ਸਾਨੂੰ ਤਾਂ ਕਿਸੇ ਨੇ ਜਿਹੜੀ 5000 ਸਾਲ ਮਿੱਟੀ ਦੀ ਢੇਰੀ ਬਣਾ ਕੇ ਵੀ ਮੱਥਾ ਨਹੀਂ ਟੇਕਣ ਦਿੱਤਾ। ਅੱਜ ਚੈੱਕ ਕਰੋ, ਦੁਨੀਆ ਦਾ ਕੋਈ ਵੀ ਸੰਵਿਧਾਨ ਚੈੱਕ ਕਰੋ ਬਈ ਕਿਸ ਸੰਵਿਧਾਨ ਦੇ ਵਿੱਚ ਇਹ ਗੱਲ ਲਿਖੀ ਆ ਬਈ ਹਰ ਬੰਦਾ ਜਿਹੜਾ ਆ ਉਹ ਅਨਾਜ ਖਾ ਸਕਦਾ ਆ, ਹਰ ਬੰਦਾ ਜਿਹੜਾ ਆ ਉਹ ਜਿਹੜੇ ਮਰਜ਼ੀ ਧਰਮ ਨੂੰ ਮੰਨ ਸਕਦਾ, ਜਿਹਨੂੰ ਮਰਜ਼ੀ ਛੱਡ ਸਕਦਾ, ਹਰ ਇਨਸਾਨ ਜਿਹੜਾ ਆ ਉਹ ਪੜ੍ਹ ਸਕਦਾ। ਕਿਉਂ ਬਾਬਾ ਸਾਹਿਬ ਨੂੰ ਇਹ ਤੁਹਾਡੇ ਫੰਡਾਮੈਂਟਲ ਰਾਈਟ ਜਿਹੜੇ ਆ ਸੰਵਿਧਾਨ ਦੇ ਵਿੱਚ ਬੰਦ ਕਰਕੇ ਜਾਣੇ ਪਏ, ਮੌਲਿਕ ਅਧਿਕਾਰ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ? ਕਿਉਂ? ਕਿਉਂਕਿ ਉਸ ਵੇਲੇ ਜਿਹੜੀ ਕਹਾਣੀ ਜਿਹੜੀ ਆ ਉਹ ਬਹੁਤ ਜਿਹੜੀ ਆ ਉਹ ਖਰਾਬ ਸੀ। ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਾਣਕਾਰੀ ਤੋਂ ਵੱਡਾ ਕੋਈ ਹਥਿਆਰ ਨਹੀਂ। ਜੇ ਤੁਸੀਂ ਵੀ ਚਾਹੁੰਦੇ ਆ ਵੀ ਤੁਹਾਡੇ ਘਰ ਵੀ ਡਾਕਟਰ ਅੰਬੇਡਕਰ ਪੈਦਾ ਹੋਵੇ, ਤੁਹਾਡੇ ਘਰ ਵੀ ਜਿਹੜਾ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਦੀ ਗੱਲ ਚੱਲੇ, ਤੇ ਉਹ ਇਸੇ ਹੀ ਗੱਲ ਦੇ ਨਾਲ ਹੋਏਗੀ ਵੀ ਕਿ ਜੇ ਤੁਸੀਂ ਡਾਕਟਰ ਅੰਬੇਡਕਰ ਦਾ ਜਿਹੜਾ ਸਾਹਿਤ ਵਾ, ਉਹਦਾ ਲਿਟਰੇਚਰ ਆ ਜੇ ਆਪਣੇ ਘਰ ਦੇ ਵਿੱਚ ਰੱਖੋਗੇ, ਤਦੇ ਹੀ ਤੁਹਾਡੇ ਬੱਚੇ ਜਿਹੜੇ ਡਾਕਟਰ ਅੰਬੇਡਕਰ ਵਰਗੇ ਹੋਣਗੇ।
ਨਹੀਂ ਤਾਂ ਜੋ ਅੱਜ ਸਮਾਜ ਦੇ ਵਿੱਚ ਜਿਹੜੀਆਂ ਊਣਤਾਈਆਂ ਆ, ਨਸ਼ੇ ਜਿਹੜੇ ਆ ਚੱਲ ਰਹੇ ਆ, ਸ਼ਰਾਬੀ ਕਬਾਬੀ, ਫਿਰ ਉਹ ਉਦਾਂ ਦੇ ਬੱਚੇ ਹੋਣਗੇ। ਜੇ ਤੁਸੀਂ ਚਾਹੁੰਦੇ ਆ ਤੇ ਤੁਹਾਨੂੰ ਵਿਚਾਰਧਾਰਾ ਦੇ ਨਾਲ ਜੁੜਨਾ ਪਏਗਾ, ਤੁਹਾਨੂੰ ਵਿਚਾਰਧਾਰਾ ਨੂੰ ਮੰਨਣਾ ਪਏਗਾ। ਕਿਉਂਕਿ ਇੱਕ ਡਾਕਟਰ ਅੰਬੇਡਕਰ ਤਾਂ ਅਸੀਂ ਇਹਨਾਂ ਦੀ ਗੱਲ ਕਰਦੇ ਆ, ਇੱਕ ਪੰਜਾਬ ਦੇ ਵੀ ਡਾਕਟਰ ਅੰਬੇਡਕਰ ਹੋਏ ਆ, ਜਿਨ੍ਹਾਂ ਨੂੰ ਬਾਬੂ ਮੰਗੂ ਰਾਮ ਮੁੱਗੋਵਾਲੀਆ ਕਹਿੰਦੇ ਆ। ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਜਿਹੜੇ ਆ ਧਰਮ ਦੇ ਬਾਨੀ ਰਹੇ, ਜਿਹੜੇ 1937 ਦੀਆਂ ਪਹਿਲੀਆਂ ਇਲੈਕਸ਼ਨ ਜਦੋਂ ਹੋਈਆਂ ਇਸ ਦੇਸ਼ ਦੀਆਂ, ਜਿਨ੍ਹਾਂ ਨੇ 8 ਸੀਟਾਂ ਜਿੱਤੀਆਂ, ਤੇ ਜਦੋਂ ਮੁਸਲਿਮ ਲੀਗ ਬਣਦੀ ਆ 1945 ਦੇ ਵਿੱਚ, ਤੇ ਉਹਨਾਂ ਨੂੰ ਜਿਹੜਾ ਜਿਨਾਹ ਨੇ, ਉਹਨਾਂ ਨੇ ਇਹ ਗੱਲ ਕਹੀ ਵੀ ਬਾਬੂ ਜੀ, ਵੀ ਆਪਣੇ ਜਿਹੜੇ ਐਮਐਲਏ ਲੈ ਕੇ ਸਾਡੇ ਜਿਹੜੇ ਪਾਕਿਸਤਾਨ ਦੇ ਮਤੇ ਦੇ ਉੱਤੇ ਜਿਹੜੀ ਆ ਉਹ ਵੋਟ ਦੇ ਦਿਓ। ਤੇ ਪਰ ਬਾਬੂ ਮੰਗੂ ਰਾਮ ਮੁੱਗੋਵਾਲੀਆ ਨੂੰ ਲਾਹੌਰ ਦੇ ਸਰਕਟ ਹਾਊਸ ਦੇ ਵਿੱਚ ਨਜ਼ਰਬੰਦ ਕਰ ਲਿਆ ਸੀ। ਰਾਤੋਂ ਰਾਤ ਆਪਣੀ ਜੁੱਤੀ ਵੀ ਉੱਥੇ ਛੱਡ ਕੇ, ਰੋਸ਼ਨਦਾਨ ਤੋੜ ਕੇ ਜਿਹੜਾ ਨਿਕਲ ਕੇ ਉੱਥੋਂ ਭੱਜੇ। ਜੇ ਉਹ ਪਾਕਿਸਤਾਨ ਦੇ ਮਤੇ ਤੇ ਵੋਟ ਦੇ ਜਾਂਦੇ ਨਾ, ਅੱਜ ਜਿਹੜਾ ਆ ਉਹ ਦਿੱਲੀ ਤੱਕ ਜਿਹੜਾ ਆ ਉਹ ਪਾਕਿਸਤਾਨ ਹੋਣਾ ਸੀ। ਇਹ ਤੁਹਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਆ, ਜਿਨ੍ਹਾਂ ਨੂੰ ਅੱਖੋਂ ਪਰੋਖੇ ਕਰਕੇ ਰੱਖਿਆ ਸੀ। ਜੇ ਬਾਬੂ ਮੰਗੂ ਰਾਮ ਨਾ ਹੁੰਦੇ ਤਾਂ ਬਾਬਾ ਸਾਹਿਬ ਵੀ ਨੈਸ਼ਨਲ ਲੀਡਰ ਵਜੋਂ ਨਹੀਂ ਸੀ ਉੱਭਰ ਸਕਦੇ, ਕਿਉਂਕਿ ਜਿਹੜੀਆਂ 1930-32 ਦੀਆਂ ਗੋਲਮੇਜ ਲੰਡਨ ਦੀਆਂ ਕਾਨਫਰੰਸਾਂ ਆ, ਕਿਉਂਕਿ ਉਸ ਵੇਲੇ ਜਦ ਬਾਬਾ ਸਾਹਿਬ ਨੂੰ ਉੱਥੇ ਆਪਣਾ ਤੁਹਾਡਾ ਦੁੱਖ ਰੋਣ ਦਾ ਜਿਹੜਾ ਮੌਕਾ ਮਿਲਿਆ, ਤੁਹਾਡੀ ਗੱਲ ਦੱਸਣ ਦਾ ਮੌਕਾ ਮਿਲਿਆ, ਤੇ ਬਾਬਾ ਸਾਹਿਬ ਨੂੰ ਗਾਂਧੀ ਨੇ ਇਹ ਗੱਲ ਕਹੀ ਬਈ ਇਹ ਡਾਕਟਰ ਅੰਬੇਡਕਰ ਜਿਹੜਾ ਕੋਟ ਪੈਂਟ ਨਕਟਾਈ ਦੇ ਵਿੱਚ ਬੈਠਾ ਹੋਇਆ ਹੈ, ਇਹ ਕੀ ਇਹਨਾਂ ਦੇ ਦੁੱਖ ਦੱਸੇਗਾ? ਮੇਰੇ ਵੱਲ ਦੇਖੋ, ਮੇਰੀ ਹਾਲਤ ਵੱਲ ਦੇਖੋ, ਮੇਰੇ ਤੋਂ ਵੱਧ ਕੇ ਦਲਿਤਾਂ ਪਿਛੜਿਆਂ ਦੇ ਕੋਈ ਦੁੱਖ ਨਹੀਂ ਦੱਸ ਸਕਦਾ। ਤੇ ਬਾਬਾ ਸਾਹਿਬ ਨੇ ਉੱਠ ਕੇ ਗੱਲ ਕਹੀ ਵੀ ਮਿਸਟਰ ਗਾਂਧੀ, ਬਈ ਜਿੱਥੋਂ ਤੂੰ ਪਾਣੀ ਪੀਂਦਾ ਆ, ਕੀ ਉੱਥੋਂ ਸਾਡੇ ਸਮਾਜ ਦਾ ਜਿਹੜਾ ਕੋਈ ਸਾਡਾ ਭੈਣ ਭਰਾ ਹੈ ਉਹ ਪਾਣੀ ਪੀ ਸਕਦਾ ਆ? ਜਿਸ ਸਕੂਲ ਦੇ ਵਿੱਚ ਤੂੰ ਪੜ੍ਹਦਾ ਆ ਜਾਂ ਤੇਰੇ ਜਿਹੜਾ ਸਮਾਜ ਪੜ੍ਹਦਾ ਆ, ਸਾਡੇ ਸਮਾਜ ਨੂੰ ਉਹਦੇ ਪਿੱਛਿਓਂ ਦੀ ਲੰਘਣ ਦਾ ਵੀ ਹੱਕ ਹੈ? ਤੇ ਗਾਂਧੀ ਚੁੱਪ ਹੋ ਗਿਆ। ਉਸ ਵੇਲੇ ਫੈਸਲਾ ਹੋਇਆ ਵੀ ਟੈਲੀਗ੍ਰਾਮਾਂ ਭੇਜਣੀਆਂ ਪੈਣਗੀਆਂ ਗਾਂਧੀ ਦੇ ਹੱਕ ਦੇ ਵਿੱਚ ਜਾਂ ਡਾਕਟਰ ਅੰਬੇਡਕਰ ਦੇ ਹੱਕ ਦੇ ਵਿੱਚ, ਤੇ ਜਿਹਦੇ ਹੱਕ ਦੇ ਵਿੱਚ ਵੱਧ ਤੋਂ ਵੱਧ ਟੈਲੀਗ੍ਰਾਮਾਂ ਹੋਈਆਂ, ਉਹ ਇਸ ਸਮਾਜ ਦੀ ਗੱਲ ਕਰੇਗਾ, ਇਸ ਸਮਾਜ ਦੀ ਅਗਵਾਈ ਕਰੇਗਾ।
ਤੇ ਗਾਂਧੀ ਨੂੰ ਸਿਰਫ ਤਿੰਨ ਟੈਲੀਗ੍ਰਾਮਾਂ ਗਈਆਂ, ਉਹ ਵੀ ਗੁਜਰਾਤ ਸੂਰਤ ਵਿੱਚੋਂ। ਤੇ ਬਾਬੂ ਮੰਗੂ ਰਾਮ ਮੁੱਗੋਵਾਲੀਆ ਜੀ ਦੀ ਆਹ ਧਰਮ ਮੰਡਲ ਦੀ ਲਹਿਰ ਨੇ ਇੱਥੇ ਜਿਹੜੀ ਆ ਇਹ ਕੰਪੇਨਿੰਗ ਕੀਤੀ, ਲੋਕਾਂ ਨੂੰ ਘਰ ਘਰ ਜਾ ਕੇ ਕਿਹਾ, "ਉਹ ਲੋਕੋ, ਦੋ ਡੰਗ ਦਾ ਆਟਾ ਵੇਚ ਦਿਓ, ਕੱਲ੍ਹ ਨੂੰ ਡਾਕਟਰ ਅੰਬੇਡਕਰ ਤੇ ਫਿਰ ਕਿਸੇ ਗੱਲ ਦਾ ਸ਼ਿਕਵਾ ਨਾ ਕਰਿਓ, ਫਿਰ ਸ਼ਿਕਵਾ ਨਾ ਕਰਿਓ ਕਿਸੇ ਗੱਲ ਦਾ ਵੀ ਉਹਨੇ ਤੁਹਾਡੇ ਨਾਲ ਕਿਸੇ ਗੱਲ ਦਾ ਵਿਤਕਰਾ ਕੀਤਾ ਆ।" ਤੇ ਜਦੋਂ ਉਹਨਾਂ ਦੇ ਹੱਕ ਦੇ ਵਿੱਚ ਬਹੁਮਤ ਹੋਈ ਬਾਬਾ ਸਾਹਿਬ ਦੇ, ਤਾਂ ਜਾ ਕੇ ਤੁਹਾਡੇ ਜਿਹੜੇ ਆ ਉਹ ਹੱਕ ਹਕੂਕ ਜਿਹੜੇ ਆ, ਅੱਜ ਜਿਹੜੀ ਅਸੀਂ ਹੱਕ ਹਕੂਕਾਂ ਦੀ ਗੱਲ ਕਰਦੇ ਆਂ, ਅੱਜ ਜਿਹੜਾ ਨਿੱਘ ਮਾਣਦੇ ਆਂ, ਇਹ ਤਾਂ ਜਾ ਕੇ ਜਿਹੜਾ ਸੰਭਵ ਹੋਇਆ। ਕਿਉਂਕਿ ਇਹ ਜਿਹੜੇ ਮਹਾਜ ਵਾ, ਇਹ ਐਵੇਂ ਨਹੀਂ ਬਦਲਦੇ, ਇਹਦੇ ਲਈ ਬਹੁਤ ਕੁਝ ਜਿਹੜਾ ਸਹਿਣਾ, ਕੁਰਬਾਨੀਆਂ ਕਰਨੀਆਂ ਪੈਂਦੀਆਂ। ਇੱਕ ਗੁਰਦਾਸ ਰਾਮ ਆਲਮ ਕਵੀ ਹੋਏ ਆ, ਦੱਸੋ ਕਿਹਨੂੰ ਕਿਹਨੂੰ ਪਤਾ, ਕਿਹਨੇ ਕਿਹਨੇ ਨਾਮ ਸੁਣਿਆ ਗੁਰਦਾਸ ਰਾਮ ਆਲਮ? ਉਹਨਾਂ ਨੇ ਇੱਕ ਮਿਹਣਾ ਮਾਰਿਆ ਵੀ ਕਿਉਂ ਮੁੱਗੜ ਮਾਰੀ ਬੈਠਾ ਏਂ, ਉੱਠ ਦਲਿਤ ਭਰਾਵਾ ਚੱਜ ਕਰ ਲਾ, ਇਹ ਕੰਮ ਤੈਨੂੰ ਕਰਨਾ ਪੈਣਾ ਏ, ਭਾਵੇਂ ਅੱਜ ਕਰ ਲਾ, ਭਾਵੇਂ ਕੱਲ੍ਹ ਕਰ ਲਾ। ਸਾਨੂੰ ਸਮੇਂ ਸਮੇਂ ਸਿਰ ਜਗਾਇਆ। ਇਹ ਕੋਈ ਨਿੱਜ ਦੀ ਲੜਾਈ ਨਹੀਂ, ਇਹ ਕੋਈ ਘਰ ਦੀ ਲੜਾਈ ਨਹੀਂ। ਕਿੰਨਾ ਚਿਰ ਜਿਹੜਾ ਗਾਂਧੀ ਦੇ ਬਾਂਦਰਾਂ ਵਾਂਗੂ ਜਿਹੜਾ ਆ, ਉਹ ਆਪਣੇ ਲਈ ਜੀ ਕੇ, ਆਪਣੇ ਲਈ ਖਾ ਕੇ ਮਰਦੇ ਰਵਾਂਗੇ? ਸਮਾਜ ਨੂੰ ਪਰਿਵਾਰ ਬਣਾਓ ਆਪਣਾ। ਅੱਜ ਬਾਬਾ ਸਾਹਿਬ ਦੇ ਜਿਹੜਾ, ਉਹਨਾਂ ਦਾ ਜਿਹੜਾ ਖੂਨ ਸੀ, ਉਹਨਾਂ ਦਾ ਪਰਿਵਾਰ ਸੀ, ਅੱਜ ਕੁਛ ਨਹੀਂ ਆ। ਅੱਜ ਉਹਨਾਂ ਨੇ ਜੇ ਤੁਹਾਨੂੰ ਆਪਣਾ ਪਰਿਵਾਰ ਮੰਨਿਆ, ਅੱਜ ਤੁਸੀਂ ਉਹਨਾਂ ਦਾ ਪਰਿਵਾਰ ਆ, ਅਸੀਂ ਉਹਨਾਂ ਦਾ ਪਰਿਵਾਰ ਆ। ਅੱਜ ਉਹਨਾਂ ਦਾ ਜ਼ਿਕਰ ਹੋ ਰਿਹਾ ਉਹਨਾਂ ਦੇ ਜਾਣ ਤੋਂ ਬਾਅਦ ਵੀ, ਉਹ ਸਾਡੇ ਵਿੱਚ ਅੱਜ ਵੀ ਜਿੰਦਾ ਨੇ। ਇਹ ਸਾਨੂੰ ਸਮਝਣਾ ਪਏਗਾ, ਕਿਉਂਕਿ ਅਸੀਂ ਵੀ ਜਿਹੜੀ ਆ ਗੱਲ ਆ, ਜਿਨ੍ਹਾਂ ਲੋਕਾਂ ਨੇ ਅੱਜ ਜੇ ਸਾਡੇ ਕਿਤੇ ਮੁਹੱਲੇ ਦੇ ਵਿੱਚੋਂ ਕੋਈ ਲੰਘਦਾ, ਕੋਈ ਗਲੀ ਚੋਂ ਕਿਸੇ ਦੇ ਮੋਢਾ ਲੱਗ ਜਾਵੇ ਨਾ, ਅਸੀਂ ਜਿਹੜੀਆਂ ਆਪਣੀਆਂ ਆਉਣ ਵਾਲੀਆਂ ਪੁਸ਼ਤਾਂ ਨੂੰ ਵੀ ਦੱਸ ਕੇ ਜਾਂਦੇ ਆਂ ਵੀ ਇਹਨੇ ਮੇਰੇ 'ਚ ਮੋਢਾ ਮਾਰਿਆ ਸੀ। ਤੇ ਜਿਨ੍ਹਾਂ ਲੋਕਾਂ ਨੇ 5000 ਸਾਲ ਤੋਂ, ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਜਿਹੜਾ ਵਿਤਕਰਾ ਕੀਤਾ ਜਾਂ ਸਾਨੂੰ ਜਿਹੜਾ ਆ ਉਹ ਬੰਦੇ ਹੀ ਨਹੀਂ ਸਮਝਿਆ, ਤੇ ਸਾਨੂੰ ਕਦੀ ਗੁੱਸਾ ਹੀ ਨਹੀਂ ਆਇਆ, ਸਾਨੂੰ ਕਦੀ ਇਹ ਗੱਲ ਮਹਿਸੂਸ ਹੀ ਨਹੀਂ ਹੋਈ। ਜਿੰਨਾ ਅਪਮਾਨ ਜਿਹੜਾ ਆ ਉਹ ਸਾਡੀ ਕੌਮ ਦਾ ਹੋਇਆ, ਜਿੰਨੀ ਮਾਰਸ਼ਲ ਕੌਮ ਸਾਡੀ ਕੌਮ ਆ, ਜਿੰਨਾ ਅਪਮਾਨ ਸਾਡਾ ਕੀਤਾ ਗਿਆ, ਕੋਈ ਬਾਂਹ ਖੜ੍ਹੀ ਕਰਕੇ ਦੱਸੇ ਅੱਜ ਪੂਰੇ ਦੇਸ਼ ਦੇ ਵਿੱਚੋਂ ਵੀ ਜੇ ਕਿਸੇ ਨਾਲ ਇੰਨੀ ਗੱਲ ਹੋਈ।
ਪਰ ਇਹ ਗੱਲ ਤੁਹਾਨੂੰ ਵੀ ਸਮਝਣੀ ਪਏਗੀ ਅੱਜ, ਕਿਉਂਕਿ ਅੱਜ ਰਾਜਸਥਾਨ ਦੇ ਵਿੱਚ 8 ਸਾਲ ਦੇ ਬੱਚੇ ਨੂੰ ਪਾਣੀ ਪੀਣ ਤੋਂ ਜਿਹੜਾ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਮਾਸਟਰ ਵੱਲੋਂ। ਕਿਤੇ ਜਿਹੜਾ ਆ ਉਹ ਮੁੱਛ ਰੱਖਣ ਤੋਂ ਮਾਰ ਦਿੱਤਾ ਜਾਂਦਾ ਆ, ਕਿਤੇ ਜਿੱਥੇ ਘੋੜੀ ਚੜ੍ਹਨ ਤੋਂ ਜਿਹੜਾ ਆ ਉਹ ਮਾਰ ਦਿੱਤਾ ਜਾਂਦਾ ਆ। ਦੱਸੋ, ਇਹ ਇਨਸਾਨੀ, ਇਹ ਮਨੁੱਖਾ ਕੋਈ ਹੈਗਾ ਤੁਹਾਡੇ ਨਾਲ ਵਤੀਰਾ ਕੋਈ? ਸਾਨੂੰ ਉਹ ਮਨੁੱਖ ਸਮਝਦੇ ਆ ਕਿਸੇ ਪਾਸਿਓਂ? ਜਿਨ੍ਹਾਂ ਲੋਕਾਂ ਨੇ, ਕਿਉਂਕਿ ਅਸੀਂ ਵੀ ਇਸ ਗੱਲ ਦੇ ਵਿੱਚ ਪੈ ਜਾਂਦੇ ਆ, ਅਸੀਂ ਵੀ ਇਸ ਗੱਲ ਨੂੰ ਜਿਹੜਾ ਆ ਉਹ ਕਰਦੇ ਆ ਵੀ ਕਿ ਜਿਹੜੀ ਅਸੀਂ ਵੀ ਜਿਹੜਾ ਚੰਗੇ ਮਾੜੇ ਦੀ ਪਰਖ ਨਹੀਂ ਕਰਦੇ, ਅਸੀਂ ਵੀ ਮਿੱਤਰ ਤੇ ਦੁਸ਼ਮਣ ਦੇ ਵਿੱਚ ਜਿਹੜੀ ਆ ਉਹ ਪਰਖ ਨਹੀਂ ਕਰਦੇ। ਤੇ ਤਦੇ ਹੀ ਸਾਡੀ ਜਿਹੜੀ ਮੂਵਮੈਂਟ ਆ, ਤਦੇ ਹੀ ਸਾਡੀ ਜਿਹੜੀ ਆ ਉਹ ਜਿਹੜੀ ਵਿਚਾਰਧਾਰਾ ਦਾ ਜਿਹੜਾ ਆ ਉਹ ਨੁਕਸਾਨ ਹੋ ਰਿਹਾ ਆ। ਅੱਜ ਸਮਝਣ ਦੀ ਲੋੜ ਆ, ਅੱਜ ਲੋੜ ਆ ਉਸ ਕਨਸੈਪਟ ਦੀ ਗੱਲ ਕਰਨ ਦੀ ਜਿਹੜਾ ਬਾਣੀ ਦਾ ਫਰਮਾਨ ਆ ਵੀ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਇਹ ਜਿਹੜਾ ਸੰਦਰਭ ਦੇ ਵਿੱਚੋਂ ਅਸੀਂ ਤੋੜ ਕੇ ਗੱਲ ਕਰਦੇ ਆ, ਇਹ ਜਿਹੜਾ ਬਹੁਜਨ ਮੂਵਮੈਂਟ ਆ, ਇਹ ਕੋਈ ਪਿਕ ਐਂਡ ਚੂਜ਼ ਵਾਲੀ ਗੱਲ ਨਹੀਂ ਆ ਵੀ ਜਿਹੜਾ ਮਨਪਸੰਦ ਆ ਉਹਨੂੰ ਚੱਕ ਲਓ ਤੇ ਜਿਹੜਾ ਮਨਪਸੰਦ ਨਹੀਂ ਉਹਨੂੰ ਛੱਡ ਦਿਓ। ਇਹ ਤਥਾਗਤ ਬੁੱਧ ਤੋਂ, ਇਹ ਤਥਾਗਤ ਬੁੱਧ ਦੇ ਵਿੱਚ ਜਿਹੜੀ ਬ੍ਰਾਹਮਣਵਾਦ ਦੀ ਸਦਾਚਾਰ ਦੀ ਲੜਾਈ ਆ, ਜਿਹੜੀ ਬੁੱਧ ਦੇ ਸਦਾਚਾਰ ਨਾਲ ਲੜਾਈ ਛਿੜੀ ਹੋਈ ਆ, ਇਹ ਇੱਕੋ ਹੀ ਮਾਲਾ ਦੇ ਮੋਤੀ ਆ ਜਿਹੜੇ, ਇਹ ਇੱਕੋ ਹੀ ਮਾਲਾ ਦੇ ਮੋਤੀ ਆ, ਇੱਕੋ ਹੀ ਸੰਦਰਭ 'ਚ ਜੋੜ ਕੇ ਦੇਖੋ ਇਹਨਾਂ ਨੂੰ, ਤਾਂ ਅਸੀਂ ਕਿਸੇ ਜਿਹੜੀ ਆ ਉਹ ਗੱਲ ਦੇ ਉੱਤੇ, ਕਿਸੇ ਸਿੱਟੇ ਦੇ ਉੱਤੇ ਪਹੁੰਚ ਸਕਦੇ ਹਾਂ। ਕਿਉਂਕਿ ਕਬੀਰ ਮਹਾਰਾਜ ਕਹਿੰਦੇ ਆ ਬਈ ਕਬੀਰਾ ਧਰਤੀ ਸਾਧ ਕੀ ਸਾਕਤ ਬੈਠਾ ਏ। ਕਬੀਰ ਮਹਾਰਾਜ ਕਹਿੰਦੇ ਆ ਇਹ ਭਲੇ ਮਾਨਸ ਲੋਕਾਂ ਦੀ ਧਰਤੀ ਆ, ਇਹਨੂੰ ਬ੍ਰਾਹਮਣਵਾਦੀ ਸ਼ਰਾਰਤੀ ਲੋਕਾਂ ਨੇ ਜਿਹੜਾ ਆ ਇਹਨਾਂ ਨਾਲ ਸ਼ੜਯੰਤਰ ਕਰਕੇ ਇਹਨਾਂ ਕੋਲੋਂ ਖੋਹ ਲਿਆ, ਇਹਨਾਂ ਦਾ ਰਾਜ ਭਾਗ ਖੋਹ ਲਿਆ ਸਾਰਾ। ਸੋ ਮੇਰੀ ਬੇਨਤੀ ਆ ਤੁਹਾਨੂੰ, ਕਿਉਂਕਿ ਜਿਹੜਾ ਸੰਕਲਪ, ਜੇ ਸੰਕਲਪ ਦੀ ਗੱਲ ਕਰੀਏ, ਜਨਮ ਦਿਨ ਮਨਾਉਣ ਦਾ ਵੀ ਤਾਂ ਹੀ ਫਾਇਦਾ ਆ ਜੇ ਅੱਜ ਇੱਥੋਂ ਸੰਕਲਪ ਲੈ ਕੇ ਜਾਈਏ। ਮੈਂ ਆਪਣੇ ਪਿਤਾ ਜੀ ਨਾਲ ਪਿਛਲੀ ਵਾਰ ਜਿਹੜਾ ਆ ਇਸ ਪ੍ਰੋਗਰਾਮ ਦੇ ਵਿੱਚ ਆਇਆ ਸੀ, ਅੱਜ ਮੈਨੂੰ ਮੌਕਾ ਮਿਲਿਆ, ਕਿਉਂਕਿ ਮੈਂ ਜੇ ਆਪਣੀ ਗੱਲ ਕਰਾਂ, ਮੇਰੀ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਮੌਲਿਕਤਾ ਨਹੀਂ। ਮੈਂ ਤਾਂ ਜੋ ਸਾਡੇ ਰਹਿਬਰਾਂ ਦਾ ਸੰਦੇਸ਼ ਆ, ਮੈਂ ਤਾਂ ਉਹਦੀ ਹੀ ਗੱਲ ਤੁਹਾਡੇ ਅੱਗੇ ਰੱਖ ਰਿਹਾ ਹਾਂ।
ਕਿਉਂਕਿ ਮੈਨੂੰ ਵੀ ਇਸ ਗੱਲ ਦਾ ਭੈ ਆ, ਕਿਉਂਕਿ ਬਾਣੀ ਕਹਿੰਦੀ ਆ ਵੀ ਮਰਨ ਲਿਖਾਏ ਮੰਡਲ ਮੇ ਆਏ। ਜਿਹੜਾ ਬੰਦਾ ਆਇਆ ਆ, ਉਹਨੇ ਜਾਣਾ ਵੀ ਆ। ਕਿਉਂਕਿ ਜੀਵਨ ਲੰਬਾ ਹੋਣ ਦੀ ਬਜਾਏ ਮਹਾਨ ਹੋਣਾ ਚਾਹੀਦਾ। ਬਾਬਾ ਸਾਹਿਬ ਵੀ ਇਹ ਗੱਲ ਕਹਿੰਦੇ ਆ, ਕਿਉਂਕਿ ਮੈਨੂੰ ਵੀ ਆ ਵੀ ਦੁਨੀਆ ਤੋਂ ਸਭ ਨੇ ਜਾਣਾ। ਕੱਲ੍ਹ ਨੂੰ ਮੈਂ ਇਸ ਗੱਲ ਦਾ ਜੇ ਅੱਜ ਸੰਕਲਪ ਜਾਂ ਇਸ ਗੱਲ ਦੇ ਲਈ ਚੱਲਿਆ ਹੋਇਆ ਆ, ਉਹ ਇਸ ਕਰਕੇ ਚੱਲਿਆ ਹੋਇਆ ਵੀ ਕੱਲ੍ਹ ਨੂੰ ਮੈਂ ਵੀ ਆਪਣੇ ਬਾਪ ਨੂੰ, ਜਿੱਥੇ ਮੇਰਾ ਬਾਪ ਬੈਠਾ, ਉੱਥੇ ਜਾ ਕੇ ਮੈਂ ਵੀ ਮੂੰਹ ਦਿਖਾਉਣਾ ਉਹਨੂੰ ਵੀ ਮੈਂ ਵੀ ਕੁਛ ਕਰਕੇ ਆਇਆ ਆ। ਜੇ ਮੈਂ ਤੁਹਾਡੇ ਵਰਗਾ ਨਹੀਂ ਤਾਂ ਮੈਂ ਤੁਹਾਡੇ ਜਿਹੜੇ ਰਾਹਾਂ ਦੇ ਉੱਤੇ, ਲੀਹਾਂ ਦੇ ਉੱਤੇ ਜਿਹੜੀ ਮੈਂ ਕੋਸ਼ਿਸ਼ ਕੀਤੀ ਆ ਚੱਲਣ ਦੀ, ਕੱਲ੍ਹ ਨੂੰ ਇਹ ਨਾ ਹੋਵੇ ਵੀ ਮੈਂ ਉੱਥੇ ਅੱਖਾਂ ਚੁਰਾਂਦਾ ਫਿਰਾਂ। ਤੇ ਅੱਜ ਲੋੜ ਆ ਤੁਹਾਨੂੰ ਵੀ ਸੰਕਲਪ ਲੈਣ ਦੀ। ਜੇ ਬਾਬਾ ਸਾਹਿਬ ਨੂੰ ਆਪਣਾ ਆਦਰਸ਼ ਮੰਨਦੇ ਹੋ, ਜੇ ਸਾਹਿਬ ਕਾਂਸ਼ੀ ਰਾਮ ਨੂੰ ਆਪਣਾ ਆਦਰਸ਼ ਮੰਨਦੇ ਹੋ, ਜੇ ਮਹਾਤਮਾ ਜੋਤੀਬਾ ਫੂਲੇ ਨੂੰ ਆਪਣਾ ਆਦਰਸ਼ ਮੰਨਦੇ ਹੋ, ਤੇ ਸੰਕਲਪ ਕਰੋ ਅੱਜ ਬਈ ਆਪਣੇ ਸਮਾਜ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਜਿਹੜੀ ਆ ਉਹ ਘਰ ਘਰ ਪਹੁੰਚਾਵਾਂਗੇ। ਜਿਹੜੇ ਲੋਕ ਸਾਡੇ ਸਮਾਜ ਦੀ ਬਹੂ ਬੇਟੀ ਦੀ ਜਾਂ ਮਾਂ ਭੈਣ ਦੀ ਇੱਜ਼ਤ ਨਹੀਂ ਕਰਦੇ, ਉਹ ਸਾਡੇ ਵੀ ਕੁਝ ਨਹੀਂ ਲੱਗਦੇ। ਉਹਨਾਂ ਨੂੰ ਜੁੱਤੀ ਦੀ ਨੋਕ ਤੇ ਰੱਖੋ, ਕਿਉਂਕਿ ਇੱਜ਼ਤ ਦੀ ਗੱਲ ਆ, ਇਹ ਮਾਣ ਸਨਮਾਨ ਦੀ ਲੜਾਈ ਆ। ਇਹ ਉਦੋਂ ਹੀ ਚੱਲੇਗੀ ਜਦ ਤੁਸੀਂ ਕੈੜੇ ਹੋਵੋਗੇ। ਕਿਉਂਕਿ ਇਹ ਪੜ੍ਹੋ, ਜੁੜੋ, ਸੰਘਰਸ਼ ਕਰੋ। ਇਹ ਜਿਹੜਾ ਹੋਕਾ ਜਿਹੜਾ ਬਾਬਾ ਸਾਹਿਬ ਨੇ ਦਿੱਤਾ ਆ, ਇਹਦੇ ਤੇ ਅਮਲ ਵੀ ਕਰਨਾ ਆ। ਸੋ ਆਖਰ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਜਿਹੜਾ ਬਹੁਤ ਧੰਨਵਾਦ ਕਰਦਾ ਆ ਵੀ ਜਿਹੜਾ ਤੁਸੀਂ ਮੈਨੂੰ ਇੱਥੇ ਉਹ ਸੱਦਿਆ, ਜਿਹੜਾ ਤੁਹਾਡੇ ਵਰਗੀਆਂ ਰੱਬ ਵਰਗੀਆਂ ਜਿਹੜੀਆਂ ਸੰਗਤਾਂ ਆ, ਉਹਨਾਂ ਦੇ ਸਨਮੁਖ ਹੋਣ ਦਾ ਮੈਨੂੰ ਮੌਕਾ ਮਿਲਿਆ। ਸੋਨੂ ਭਾਜੀ, ਸਾਰੀ ਉਹਨਾਂ ਦੀ ਜਿਹੜੀ ਪ੍ਰਬੰਧਕ ਟੀਮ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆ। ਤੇ ਇਹੋ ਜਿਹੇ ਉਪਰਾਲੇ ਉਹ ਜਿਹੜੇ ਆ ਹੋਣੇ ਚਾਹੀਦੇ ਆ, ਕਿਉਂਕਿ ਸਮਾਜ ਨੂੰ ਤਦੇ ਹੀ ਕੋਈ ਸੇਧ ਹੋਏਗੀ। ਤੇ ਆਖਰ ਵਿੱਚ ਮੈਂ ਤੁਹਾਡੇ ਕੋਲੋਂ ਜਿਹੜਾ ਆ ਉਹ ਰਜ਼ਾ ਲੈਣਾ ਆ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਮਿਹਰਬਾਨੀ।